ਇਸ ਰਾਜ ਦੇ ਗੈਸਨ ਹੋਣਾ। ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਇਹ ਜਿਹੜਾ ਆਰਗੇਨਾਈਜ਼ ਕ੍ਰਾਈਮ ਤੇ ਡਰਗਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਸਾਹਿਤ ਪੰਜਾਬ ਪੁਲਿਸ ਕੰਮ ਕਰ ਰਹੀ ਹੈ। ਉਦੇਸ਼ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਅੱਛੀ ਕਾਮਯਾਬੀ ਮਿਲੀ ਹੈ। ਵਕਫਾ ਕੇਸਾਂ ਦੇ ਵਿੱਚ 2 ਕਿਲੋ ਹਿਰੋਇਨ ਤੇ 5 ਪਿਸਟਲ ਅਸੀਂ ਬਰਾਮਦ ਕੀਤੇ ਆ। ਇਹਦੇ 'ਚ ਜਿਹੜੀ ਮੇਨ ਗੱਲ ਹੈ ਕਿ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੋਈ ਜਿਵੇਂ ਆਪਾਂ ਹਰ ਵਾਰੀ ਗੱਲ ਕਰਦੇ ਆ ਕਿ ਬੈਕਵਰਡ ਲਿੰਕੇजेस ਫਾਰਵਰਡ ਲਿੰਕੇजेस ਇਹਦੇ ਚ ਐਕਚੁਅਲੀ ਵਰਕ ਹੋਇਆ ਐ ਐਫ ਆਈ ਆਰ ਨੰਬਰ 5 ਪਹਿਲਾਂ ਦਰਜ ਹੋਈ ਸੀ 121 2025 ਨੂੰ ਹੀਰੋਇਨ ਦੀ ਬਰਾਮਦ ਹੋਈ ਸੀ 1 ਕਿਲੋ ਦੀ ਖਾਣਾ ਕੈਂਟ ਦੇ ਵਿੱਚ ਸੀਆਈਏ ਸਟਾਫ ਵੱਲੋਂ ਕੀਤੀ ਗਈ ਸੀ ਉਹਦੇ ਚ ਚਾਰ ਅਕਿਊਜ਼ਡ ਅਸੀਂ ਦੋਸ਼ੀ ਫੜੇ ਸੀਗੇ ਉਹਦੇ ਬੈਕਵਰਡ ਲਿੰਕੇजेस ਦੇ ਵਿੱਚ ਜਿਹੜੇ ਇੰਪੋਰਟੈਂਟ ਗੱਲ ਆਈ ਹੈ ਬਲਵਿੰਦਰ ਐਲੀਅਸ ਕੋਪੀ ਐਕ ਬੰਦਾ ਜਿਹੜਾ ਜਗਤਪੁਰਾ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਬਨਾਲਕ ਦੇ ਯੂਨੀਵਰਸਿਟੀ ਦੇ ਵਿੱਚ 12ਵੀਂ ਪਾਸ ਹੈ 29 ਸਾਲ ਦੀ ਦੀ ਤਕਰੀਬਨ ਉਮਰ ਹੈ ਇਹ ਤੇ ਦੇ ਨਾਲ ਇੱਕ ਸਾਬਰ ਸੰਧੂ ਹੈਗਾ ਉਮਰਪੁਰਾ ਪਿੰਡ ਹੈ ਥਾਣਾ ਨਾਲਾ ਡਿਸਟ੍ਰਿਕਟ ਅਬਰਸਰ ਰੂਰਲ ਦਾ ਇਹ ਇੱਕ ਦਰਗਾਹ ਦੇ ਉੱਤੇ ਬਾਬੇ ਦਾ ਕੰਮ ਕਰਦਾ ਤਾਂਤਰਿਕ ਦਾ ਪੁੱਛਾ ਵਗੈਰਾ ਦਿੰਦਾ ਹੈ ਇਹ ਦੋਨੇ ਬੰਦੇ ਫੜੇ ਗਏ ਔਰ ਉਸ ਰਿਲੀਜੀਅਸ ਪਲੇਸ ਦਾ ਫਾਇਦਾ ਉਠਾ ਕੇ ਹੀਰੋਨ ਦਾ ਕੰਮ ਕਰਵਾ ਰਿਹਾ ਇਨਾਂ ਤੋਂ 1 ਕਿਲੋ ਹਿਰੋਇਨ ਤੇ ਦੋ ਪਿਸਟਲ 1.3 304 ਦਾ 304 ਦਾ 1 324 ਦਾ ਇਹ ਦੋਨੇ ਬੰਦੇ ਗ੍ਰਿਫਤਾਰ ਹੋਏ ਇਹਨਾਂ ਦੀ ਅਜੇ ਬਾਕੀ ਪੁੱਛ ਕੇ ਚੱਲ ਰਹੀ ਹੈ ਕਿਉਂਕਿ ਬਾਰਡਰ ਏਰੀਏ ਦੇ ਬੰਦੇ ਆ ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਮੋਲਾ ਰਹੇ ਆ ਔਚਪੌਂਗਾੜਾ ਇਹ ਸਿਕਿਉਰਿਟੀ ਗਾਰਡ ਲੱਗੇ ਐ ਤੇ ਉਹ ਦੂਜਾ ਬਾਬਾ ਉੱਥੇ ਦਰਗਾਹ ਦੇ ਉੱਤੇ ਰਾਮਨਾ ਆਪਣੇ ਗੜੀਆਂ ਅਸਾਈਨਮੈਂਟਸ ਨੂੰ ਚਿਪੋਂਦਾ ਤੇ ਅੱਗੇ ਡਿਸਟ੍ਰਿਬਿਊਟ ਕਰਨ ਦਾ ਕੰਮ ਕਰਦਾ ਇਸ ਤੋਂ ਇਲਾਵਾ ਐਫ ਆਈ ਆਰ ਨੰਬਰ 18 ਜਿਹੜੀ ਹੈ 291 2025 ਇਹ ਗੇਟ ਕੀਮਾ ਦੇ ਵਿੱਚ ਦਰਜ ਕੀਤੀ ਗਈ ਆਰ ਬੈਕ ਵੀ ਇਹਦੇ ਚ ਪਹਿਲਾਂ ਤੇਰੀ ਪਿਸਤਲ ਆਲਰੇਡੀ ਫੜੇ ਜਾ ਚੁੱਕੀ ਹੈ ਤੁਹਾਨੂੰ ਦੱਸ ਚੁੱਕੇ ਆਂ ਆਪਾਂ ਉਹਦੇ ਵਿੱਚ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਕਰਦੇ ਤੇ ਫਰਦਰ ਇਨਵੈਸਟੀਗੇਸ਼ਨ ਕਰਦੇ ਵਰਿੰਦਰ ਏਲੀਅਸ ਸਨ ਆਫ ਧੀਰਾ ਇੱਕ ਕੰਬੋ ਥਾਣੇ ਦਾ ਅਮਰਸਰ ਰੂਰਲ ਦਾ ਰਹਿਣ ਵਾਲਾ 23 ਸਾਲ ਦਾ ਲੇਬਰ ਦਾ ਕੰਮ ਕਰਦਾ ਤੇ 10ਵੀਂ ਪਾਸ ਹੈ ਇਹਦੀ ਤੋਂ ਤਿੰਨ ਪਿਸਤਲ ਬਤੀਬੌਰ ਦੇ ਤੇ ਦੋ ਲਾਈਵ ਰਾਉਂਡਸ ਬਰੰਦ ਹੋਏ ਨੇ ਇਹਦੇ ਜਿਹੜਾ ਇੰਟਰਸਟਿੰਗ ਗੱਲ ਇਹ ਹੈ ਕਿ ਇਹ ਲੋਕਲ ਕ੍ਰਿਮੀਨਲ ਨੇ ਜਿਹੜੇ ਆਪਣੇ ਆਪ ਨੂੰ ਹੁਣ ਜਿਹੜੀ ਜ਼ਿਆਦਾ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੈਰ ਰੱਖ ਰਹੇ ਸੀ ਪਿਸਤਲ ਵਗੈਰਾ ਮੰਗਾ ਕੇ ਇਹਨਾਂ ਨੂੰ ਜਦੋਂ ਪੁਲਿਸ ਫਾਰਟੀ ਨੇ ਸਾਡੀ ਚੈਲੰਜ ਕੀਤਾ ਸਾਡੇ ਕਾਂਸਟੇਬਲ ਜਦੋਂ ਇਹਨੂੰ ਫੰਡ ਦੀ ਕੋਸ਼ਿਸ਼ ਕਰ ਰਿਹਾ ਸੀ ਵਿਰਿੰਦਰ ਸਿੰਘ ਨੇ ਉਹਨੇ ਉੱਤੇ ਕਾਫੀ ਫਾਇਰ ਕੀਤੇ ਉਹਦੇ ਜਵਾਬੀ ਫਾਇਰ ਚ ਵੀ ਇਹਨੇ ਵੀ ਸਾਡੇ ਜਿਹੜਾ ਕਾਂਸਟੇਬਲ ਆ ਉਹਨੇ ਵੀ ਵਾਪਸ ਪੁਲਿਸ ਪਾਰਟੀ ਨੇ ਫਾਇਰ ਕੀਤੇ ਕਿਸੇ ਨੇ ਲੱਗੀ ਨਹੀਂ ਪਰ ਫਾਇਰਿੰਗ ਤੋਂ ਬਾਅਦ ਇਹ ਬੰਦਾ ਜਿਹੜਾ ਰੈਸਟੋਰਾਂ ਹੈ ਤੋਂ ਇਸ ਬੰਦੇ ਵਿੱਚ ਐਫ ਆਈ ਆਰ ਨੰਬਰ 10 16225 ਨੂੰ थाना ਕਥੋ ਨੰਗਲ ਡਿਸਟ੍ਰਿਕਟ ਅਮਰਸਰ ਰੂਰ ਆਪਣੀ ਟੀਮ ਵੱਲੋਂ ਦਰਜ ਕਰਾਈ ਗਈ ਕਿਉਂਕਿ ਉਹ ਅਟੈਂਪਟ ਟੂ ਮਰਡਰ ਆਪਣੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਹੋਇਆ ਸੀ ਆਰਮਜ਼ ਦਾ ਜਿਹੜਾ ਇਲੈਗਲ ਆਰਮਜ਼ ਆ ਉਹ ਵੀ ਇਹਦੇ ਤੇ ਕਾਰਵਾਈ ਹੋਈ ਉੱਥੇ ਉਸ ਤੋਂ ਇਲਾਵਾ 1 ਕਿਲੋ ਹਿਰੋਇਨ ਜਿਹੜੀ ਆ ਉਹ ਲੇਟੈਸਟ 17 ਨੰਬਰ ਮੁਕੱਦਮਾ ਜਿਹੜਾ 162 25 ਦਾ ਹੈ ਇਹ ਚ ਰਾਜਵਿੰਦਰ son of ਅਫਤਾਰ ਸਿੰਘ ਹੈ ਛੰਡੇਰ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ 30 ਸਾਲ ਦਾ ਹੈਗਾ ਬੱਸ ਡਰਾਈਵਰ ਹੈ ਬਾਰਵੀਂ ਪਾਸ ਹੈ ਪੁਰਾਣਾ ਹੀਰੋਇਨ ਦਾ ਕੰਮ ਕਰਦਾ ਪਹਿਲਾਂ ਵੀ ਇਹਦੇ ਖਿਲਾਫ ਚੰਡੇਰ ਥਾਣੇ ਦੇ ਵਿੱਚ ਐਂਡੀਪੀਐਸ ਦਾ ਪੱਤਾ ਦਰਜ ਹੈ ਤੇ ਖਾੜਾ সদর ਅੰਮ੍ਰਿਤਸਰ ਦੇ ਵਿੱਚ ਵੀ 2019 ਟੰਡੇਰ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਇਹ ਟਰੱਕ ਡਰਾਈਵਰ ਦਾ ਕੰਮ ਕਰਦਾ ਦਸਵੇਂ ਪਾਸਾ ਹੈ ਇਹਨਾਂ ਦੋਨਾਂ ਤੋਂ 1 ਕਿਲੋ ਹੀਰਿੰਗ ਮਿਲੀ ਹੈ ਸੋ ਜੇ ਆਪਾਂ ਸਾਰੀ ਇਹ ਰਿਕਵਰੀ ਦੋਪ ਦੇ ਵਿੱਚ ਲਾਈਏ ਸਹੀਏ ਬਾਣੂ ਸਾਡੇ ਇੰਸਪੈਕਟਰ ਬੋਲਰ ਵੀ ਰਮਿੰਦਰ ਐਸ.ਪੀ. ਐਡੀਸੀਪੀ ਨਵਜੋਤ ਜੀ ਔਰ ਓਵਰਆਲ ਸੁਪਰੀਵੀਜ਼ਨ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਹਰਪ੍ਰੀਤ ਮੰਡੇ ਜੀ ਦੇ ਵਿੱਚ ਟੀਮ ਨੇ ਬੜਾ ਅੱਛਾ ਕੰਮ ਕੀਤਾ ਔਰ 2 ਕਿਲੋ ਟੋਟਲ ਤੇ 5 ਪਿਸਟਲ ਵੱਖ-ਵੱਖ ਬੋਰ ਦੇ ਬਰਾਮਦ ਕੀਤੇ ਨੇ ਔਰ ਇਹ ਸਾਰੇ ਮੁਲਜ਼ਮ ਗ੍ਰਿਫਤਾਰ ਕੀਤੇ ਹਾਂਜੀ ਸਰ ਇੱਕ ਤੁਹਾਡੀ ਟੀਮ ਨੇ ਹੋਰ ਵੀ ਆਪਰੇਸ਼ਨ ਤਸੀਕਾ ਕਿ ਉਹਦੇ ਬਾਰੇ ਦੱਸੋ ਕਿ ਜਿਹੜਾ ਤਸੀਕਾ ਜਾਂ ਚੁੰਡਾ ਦੇ ਦੇ ਵਿੱਚ ਫਾਇਰਿੰਗ ਕੀਤੀ ਸੀ ਉਹ ਅੰਮ੍ਰਿਤਸਰ ਦੀ ਉਹ ਹੀ ਹੈ ਜੀ ਆਪਾਂ ਉਹਦਾ ਪਰਚਾ ਹੀ ਤੂੰ ਦਰਜ ਕਰਾਇਆ ਜੀ ਉੱਥੇ ਹੀ ਦਰਜ ਕਰਾਇਆ ਕਿਉਂਕਿ ਉੱਥੇ ਹੀ ਫਾਇਰਿੰਗ ਹੋਈ ਸੀ ਕਤੂ ਮੰਗਲ ਥਾਣਾ ਜੀ ਪੁਲਿਸ ਪਾਰਟੀ ਅੰਮ੍ਰਿਤਸਰ ਸੀਆਈਏ ਦੇ ਕਮਿਸ਼ਨਰ ਦੀ ਪਾਰਟੀ ਨੇ ਇਹੀ ਪਰਚਾ ਦਰਜ ਕਰਾਇਆ ਉਹ ਮੈਂ ਤੁਹਾਨੂੰ ਜ਼ਿਕਰ ਕੀਤਾ ਵਿੱਚ ਦੇ ਹੋਰ ਜੀ ਜਿਹੜਾ ਵਰਿੰਦਰ ਸਿੰਘ ਸਰ ਪਤਾ ਲੱਗਾ ਸੀ ਉਸ ਦਾ ਜੱਟ ਵੀ ਵੈਸੇ ਲੱਗੇ ਸੀ ਨਹੀਂ ਨਹੀਂ ਇੰਜਰਡ ਨਹੀਂ ਹੋਇਆ ਨਾ ਸੇਮ ਟਾਈਮ ਬੜਾ ਲੱਗਾ ਸੀ ਨਹੀਂ ਨਹੀਂ ਉਹਦੇ ਚਲਾਈ ਨਾ ਪੁਲਿਸ ਦੇ ਕੋਲੀ ਲੱਗੀ ਐ ਫਾਇਰਿੰਗ ਜਰੂਰ ਹੋਈ ਆਪਸ ਫਿਰ ਉਹ ਜਿਹੜਾ ਫਾਇਰਿੰਗ ਤੋਂ ਬਾਅਦ ਉਹਨੂੰ ਕਾਬੂ ਕਰ ਲਿਆ ਸਰ ਜਿਹੜਾ ਤੁਸੀਂ ਦੱਸਿਆ ਯੂਨੀਵਰਸਿਟੀ ਦੇ ਵਿੱਚ ਕੀ ਕੰਮ ਕਰਦਾ ਸਕਿਉਰਿਟੀ ਗਾਰਡ ਦਾ ਕੰਮ ਕਰਦਾ ਕਰਦਾ ਹਲੇ ਵੀ ਹਾਂਜੀ ਹਾਂਜੀ ਥੋੜੀ ਘੱਟ ਮੈਨੂੰ ਕਰਦਾ ਜੀ ਇਹਦਾ ਸੇਵਾਦਾਰ ਜਿਹੜਾ ਸੀ ਇਹ ਉਹਨਾਂ ਦੇ ਸੰਪਰਕ ਸਰ ਕਿਨੇ ਆਇਆ ਕੋ ਲੱਗਾ ਪਤਾ ਕਿ ਇਹ ਇਹਨਾਂ ਕੰਮ ਦੇ ਵਿੱਚ ਕਿਵੇਂ ਰਲ ਗਿਆ ਦੇਖੋ ਪਤਾ ਕੀ ਹੈ ਜੀ ਸਾਡਾ ਬਾਰਡਰ ਏਰੀਆ ਨਾ ਜੀ ਕਿਉਂਕਿ ਬਾਰਡਰ ਦੇ ਬਹੁਤ ਜ਼ਿਆਦਾ ਨੇੜੇ ਆ ਉੱਥੇ ਇਹ ਮਤਲਬ ਕਾਫੀ ਪ੍ਰੇਵਲੈਂਟ ਹੋ ਜਾਂਦੀ ਹੈ ਇਸ ਕਿਉਂਕਿ ਉੱਥੇ ਡਰੋਨ ਦੀ ਆਮਦ ਰਫਤ ਬਹੁਤ ਹੈ ਤੇ ਉਹਦੇ ਨਾਲ ਜਿਹੜੇ ਸਮਗਨਰਸ ਦਾ ਨੈਟਵਰਕ ਪ੍ਰਾਣਾ ਬਣਿਆ ਹੋਇਆ ਹੈ ਮੈਚੂਲੀ ਜਿਹੜਾ ਬੰਦਾ ਉਸ ਏਰੀਆ 'ਚ ਰਹਿ ਰਿਹਾ ਤੇ ਉੱਥੇ ਲੋਕਾਂ ਦੀ ਆਮਦ ਰਫਤ ਦਰਗਾਹ ਦੇ ਕਰਕੇ ਕਾਫੀ ਆਉਣ ਜਾਣ ਹੈ ਇਹਦੀ ਵੀ ਲਿੰਕੇਜਸ ਪੈਦਾ ਹੋ ਗਏ ਉਸ ਪੱਲ ਤੇ ਪੈਸਿਆਂ ਦੇ ਲਾਲਚ ਦੇ ਵਿੱਚ ਵੀ ਜਲਦੀ ਅਸੀਂ ਅਮੀਰ ਹੋਈਏ ਤੁਹਾਨੂੰ ਪਤਾ ਹੀ ਹੈ ਇਹ ਸਾਰੇ ਲੋਕ ਅੱਜਕੱਲ ਲਿਊਕ੍ਰੇਟਿਵ ਜਿਹੜੀ ਇਸ਼ੂਜ਼ ਦੇ ਉੱਤੇ ਜਲਦੀ ਮੁਨਫਿਸਲ ਜਾਂਦੇ ਆ ਉਸ ਸਿਲਸਿਲੇ 'ਚ ਇਹ ਬੰਦਾ ਉਸ ਡਾਕਟਰੇਟ ਦੇ ਵਿੱਚ ਇਨਵੋਲਡ ਹੋਇਆ। ਅਡੇਰੇ ਦੀ ਆੜ ਤੇ ਵਿੱਚੋਂ ਤੁਸੀਂ ਦੱਸਦੇ ਵੀ ਉੱਥੇ ਸਵਾਰ ਰੱਖਦਾ ਸੀ ਸ਼ੱਕ ਨਹੀਂ ਜੁਦਾ ਜੇ ਹੋਰ ਵੀ ਡੇਰੇ ਉਹਨਾਂ ਦਾ ਵੀ ਕੁਝ ਇਸ ਤਰ੍ਹਾਂ ਦੇ ਚੈਕਿੰਗ ਅਭਿਆਸ ਹੁੰਦਾ ਹੈ। ਦੇਖੋ ਆਪਾਂ ਸਾਰਿਆਂ ਨੂੰ ਤਾਂ ਨਹੀਂ ਬੁਰਾ ਕਹਿ ਸਕਦੇ ਪਰ ਨੈਚੁਰਲੀ ਦੇਖੋ ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ 'ਚ ਕੋਈ ਚੀਜ਼ ਆਈ ਹੈ ਆਪਾਂ ਰਿਵੀਲ ਕਰਦੇ ਆਂ ਤਾਂ ਉਹਦੇ ਖਿਲਾਫ ਟੁਕੋ ਐਕਸ਼ਨ ਲਿਆ ਜਾਂਦਾ ਹੈ। ਸਰ ਕੱਲਾ ਕੋਈ ਨਾ ਰਿਕਾਰਡ ਹੈ ਕ੍ਰਿਮੀਨਲ ਰਿਕਾਰਡ ਕੋਈ ਜਿਹੜੇ ਜਿਹੜੇ ਮੈਂ ਤੁਹਾਨੂੰ ਦੱਸਿਆ ਰਾਜਵਿੰਦਰ ਦਾ ਪੁਰਾਣਾ ਰਿਕਾਰਡ ਹੈਗਾ। ਇਹ ਦੇਖੋ ਆਪ ਦੋ ਪਰਚੇ ਐਂਡੀਪੀਐਸ ਤੇ ਦਰਜ ਨੇ ਜਿਹੜੇ ਤੋਂ 1 ਕਿਲੋ ਹਿਰਨ ਲੇਟਸਟ ਬ੍ਰੰਦ ਹੋਈ ਥਾਣੇ ਸਦਰ ਦੇ ਵਿੱਚ ਕੇਸ ਰਿਸਟ ਹੋਇਆ ਆਪਣੇ ਅੰਮ੍ਰਿਤਸਰ ਦੇ ਵਿੱਚ ਔਰ ਬਾਕੀ ਤਾਂ ਚਲੋ ਬੰਦੇ ਆ ਜੇ ਨਵੇਂ ਨੇ ਮਤਲਬ ਇੰਦਾ ਸੈਂਸ ਕੀ ਪੁਰਾਣਾ ਕ੍ਰਿਮੀਨਲ ਰਿਕਾਰਡ ਕੋਈ ਨਹੀਂ ਪਰ ਕਸਰ ਕੋਈ ਨਹੀਂ ਛੱਡੀ ਜਿਉਂ ਨਾ ਆਪਾਂ ਦੇਖੀਏ ਵੀ ਇੰਨੇ ਇੰਨੇ ਪਿਸਟਲ ਲੈ ਕੇ ਬੰਦਾ ਇਕੱਠੇ ਕਰ ਰਿਹਾ ਲੋਕਾਂ ਨੂੰ ਤੇ ਨੇਚਰਲੀ ਕੋਈ ਨਾ ਕੋਈ ਵਾਰਦਾਤ ਹੋਈ ਜਾਂ ਵੱਡੀ ਕ੍ਰਾਈਮ ਨੂੰ ਅੰਜਾਮ ਤਾਂ ਦੇ ਗਈ ਦੇਗਾ ਜੀ ਤੇ ਡੇਰੇ ਵਿੱਚ ਤਾਂ ਹੋਰ ਵੀ ਬਥੇਰੇ ਜਾਣੇ ਆਂਦੇ ਹੋਣਗੇ ਉਨਾ ਬਾਰੇ ਕੋਈ ਜਾਣਕਾਰੀ ਸਾਰੀ ਉਹ ਇਹਨਾਂ ਦੀ ਇਨਵੈਸਟੀਗੇਸ਼ਨ ਡਿਟੇਲ ਚੱਲ ਰਹੀ ਹੈ ਜੀ ਫੋਨ ਵਗੈਰਾ ਦੀ ਹੋਰ ਸਾਰਾ ਕੁਝ ਉਹ ਅਸੀਂ ਜੇਵੇ ਕੋਈ ਕਿਸੇ ਦਾ ਇੰਡੀਕੇਟਿਵ ਆਏਗਾ ਪਰ ਡੈਫੀਨਿਟਲੀ ਇਹ ਦੋ ਬੰਦਿਆਂ ਦਾ ਤਾਂ ਆਪਸ ਵਿੱਚ ਲਿੰਕ ਬੜਾ ਕਲੀਅਰ ਆਇਆ ਬਲਵਿੰਦਰ ਗੋਪੀ ਦਾ ਤੇ ਸਾਬਰ ਸੰਤੂ ਦਾ ਸਰ ਇੱਕ ਹੋਰ ਲੇਟਨੋਏ ਜਿਹੜੀ ਬਿਲਕੁਲ ਬਾਰਡਰ ਦੇ ਜਗ੍ਹਾ ਉੱਥੇ ਵੀ ਪਹਿਲਾਂ ਇੱਕ ਦਰਗਾਹ ਹੋ ਜਿਹੜੀ ਕਾਫੀ ਹਰਨ ਜਿਹੜੀ ਬਰਾਮਦ ਹੋਈ ਸੀ ਤੇ ਪੁਲਿਸ ਹੁਣ ਖਰੂ ਕਿ ਚੈਕਿੰਗ ਵਗੈਰਾ ਕੋਈ ਜਿੰਨਾ ਦਰਗਾਹ ਵਾ ਦੇ ਆਰ ਦੇ ਵਿੱਚ ਵੀ ਲਿਖ ਰਿਹਾ ਕਦੇ ਕੋਈ ਤਾਂ ਡੈਫੀਨਿਟਲੀ ਹੁਣ ਜਿਹੜੀ ਹੈ ਜ ਔਰ ਸੰਕੇਤ ਮਿਲਦੇ ਆਪਾਂ ਸਾਰਿਆਂ ਨੂੰ ਡੇਰਿਆਂ ਨੂੰ ਜਾਂ ਧਾਰਮਿਕ ਜਗ੍ਹਾਵਾਂ ਨੂੰ ਮਾੜਾ ਨਹੀਂ ਕਹਿ ਸਕਦੇ ਪਰ ਹਾਜੇ ਦਾ ਮਾੜੇ ਚੰਗੇ ਲੋਕ ਹੁੰਦੇ ਆ ਤੇ ਉਸ ਜਿਹੜੀ ਚੀਜ਼ ਉਜਾਗਰ ਹੋਈ ਆ ਆਪਾਂ ਪਬਲਿਕ ਦੇ ਸਾਹਮਣੇ ਤੁਹਾਡੇ ਰਾਹੀਂ ਲਿਆਂਦੀ ਆ ਨੈਚੁਰਲੀ ਉਹਦੇ ਨਾਲ ਲੋਕਾਂ ਦੇ ਵਿੱਚ ਵੀ ਅਵੇਅਰਨੈਸ ਜਾਂਦੀ ਆ ਤੇ ਅੱਗੇ ਵਾਸਤੇ ਇਨਫੋਰਮੇਸ਼ਨ ਵੀ ਜ਼ਿਆਦਾ ਆਏਗੀ ਸਾਡੇ ਕੋਲ ਅਰਸ ਇਹਨੂੰ ਭਾਈ ਜਾਣਕਾਰੀ ਸੀਗੀ ਡਰੋਨ ਵਗੈਰਾ ਚਾਹੁੰਦੇ ਜਾਂ ਤਕਨੀਕੀ ਕੋਈ ਦੇਖੋ ਭਾਈ ਜਾਣਕਾਰੀ ਤਾਂ ਬੰਦੇ ਨੂੰ ਇਹਨਾਂ ਦਾ ਤਾਂ ਪਤਾ ਹੀ ਆ ਨਾ ਵੀ ਰਿਸੀਵ ਕਰ ਰਹੇ ਆ ਮੈਂ ਉਹ ਬੇਸਿਕ ਚੀਜ਼ਾਂ ਤਾਂ ਉਹਨਾਂ ਨੂੰ ਪਤਾ ਹੀ ਹੈ ਅੱਜਕੱਲ ਇੰਨੇ ਲੋਕ ਬਾਰਡਰ ਏਰੀਆ ਦੇ ਵਿੱਚ ਇਸ ਕੰਮਾਂ 'ਚ ਪਹਿਲਾਂ ਵੀ ਆਪਾਂ ਫੜਿਆ ਹੈ ਵੇਚ ਲਈ ਉਹਨਾਂ ਨੂੰ ਡਰੋਨ ਦੀ ਟੈਕਨੋਲੋਜੀ ਡਰੋਨ ਦੀ ਲੈਂਡਿੰਗ ਡਰੋਨ 'ਚੋਂ ਚੀਜ਼ ਕੱਢਣੀ ਜਾਂ ਡਰੋਨ ਨੂੰ ਵਾਪਸ ਭੇਜਣਾ ਜਾਂ ਖਾਲੀ ਕਰਨਾ ਉਹ ਚੀਜ਼ਾਂ ਤਾਂ ਉਹ ਲੋਕ ਸਮਝਦੇ ਹੀ ਤਾਂ ਹੀ ਉਹ ਇੰਨੇ-ਇੰਨੇ ਕਨਸਾਈਨਮੈਂਟਸ ਉਹਨਾਂ ਦੇ ਵਿੱਚੋਂ ਧਾਰਦੇ ਸਰ ਇਹ ਵੱਖਰਾ ਮਾਮਲਾ ਹੈ ਜੀ